ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਆਪਾਂ ਇੱਕ ਬਹੁਤ ਮਹੱਤਵਪੂਰਨ ਟੌਪਿਕ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। 2-3 ਦਿਨ ਦਾ ਟੌਪਿਕ ਹੈਗਾ ਬੇਟਾ, ਬਹੁਤ ਆਸਾਨ ਹੈਗਾ, ਠੀਕ ਹੈ, ਪਰ ਸਵਾਲ ਆਉਣ ਦੀ ਸੰਭਾਵਨਾ ਬਹੁਤ ਹੈਗੀ ਹੈ ਇਹਦੇ ਵਿੱਚੋਂ। ਸੋ ਬੇਟਾ ਧਿਆਨ ਦੇ ਨਾਲ ਸਮਝ ਲੈਣਾ ਹੈ, ਜੇ ਸਮਝ ਜਾਓਗੇ ਤਾਂ ਇਹ ਬਹੁਤ ਸੌਖਾ ਟੌਪਿਕ ਹੈਗਾ, ਠੀਕ ਹੈ। ਤਾਂ ਇੱਕ ਬੇਟਾ ਸੀਗਾ ਵੀ ਇਹ ਕਿਉਂਕਿ ਰੇਖਾਵਾਂ ਤੇ ਕੋਣਾਂ ਨਾਲ ਸੰਬੰਧਿਤ ਹੈਗਾ, ਇੱਕ ਦੋ ਗੱਲਾਂ ਬੇਟਾ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਇਹਨੂੰ ਬੇਟਾ ਬਿੰਦੂ ਕਹਿੰਦੇ ਆ, ਠੀਕ ਹੈ, ਅੱਗੇ ਜਾ ਕੇ ਫੇਰ ਕਲੀਅਰ ਹੋ ਜਾਊਗਾ, ਠੀਕ। ਤਾਂ ਬਿੰਦੂ ਤੋਂ ਇਹਨੂੰ ਬਿੰਦੂ ਕਹਿੰਦੇ ਆ। ਫਿਰ ਬੇਟਾ ਜੇ ਇੱਕ ਬਿੰਦੂ ਹੋਰ ਲਾ ਦਈਏ ਤਾਂ ਇਹਨੂੰ ਦੋ ਬਿੰਦੂ ਕਹਿ ਦਿੰਦੇ ਆ। ਦੋ ਬਿੰਦੂਆਂ ਦੇ ਵਿੱਚ ਦੀ ਸਿਰਫ ਇੱਕ ਸਰਲ ਰੇਖਾ ਲੰਘ ਸਕਦੀ ਹੈ, ਠੀਕ ਹੈ ਬੇਟਾ, ਇਹ ਇੱਕ ਸਰਲ ਰੇਖਾ ਲੰਘ ਸਕਦੀ ਹੈ। ਤਾਂ ਬੇਟਾ ਆ ਮੰਨ ਲਓ ਬਿੰਦੂ A ਤੇ ਬਿੰਦੂ B ਹੈ। A ਤੇ B ਨੂੰ ਅਸੀਂ ਰੇਖਾ ਖੰਡ ਕਵਾਂਗੇ। ਰੇਖਾ ਖੰਡ ਮਤਲਬ ਰੇਖਾ ਦਾ ਹਿੱਸਾ, ਠੀਕ ਹੈ, ਰੇਖਾ ਖੰਡ। ਤੇ ਬੇਟਾ ਜਿਹੜੀ ਅਨੰਤ ਦੂਰੀ ਤੱਕ ਚੱਲਦੀ ਇਹਨੂੰ ਰੇਖਾ ਕਹਿੰਦੇ ਆ, ਰੇਖਾ, ਠੀਕ ਹੈ। ਤੁਹਾਨੂੰ ਸਵਾਲ ਪੁੱਛ ਸਕਦਾ ਵੀ ਰੇਖਾ ਦੀ ਲੰਬਾਈ ਅਨੰਤ ਹੁੰਦੀ ਹੈ, ਅਸੀਂ ਕਵਾਂਗੇ ਹਾਂ ਰੇਖਾ ਖੰਡ ਦੀ ਲੰਬਾਈ ਮਿਣੀ ਜਾ ਸਕਦੀ ਹੈ, ਹਾਂ ਰੇਖਾ ਖੰਡ ਦੀ ਲੰਬਾਈ ਹੈ ਜਿਹੜੀ ਉਹ ਨਿਸ਼ਚਿਤ ਹੁੰਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਬੇਟਾ ਅੱਗੇ ਸਵਾਲਾਂ 'ਚ ਆਉਣਗੀਆਂ, ਤੁਹਾਨੂੰ ਪਤਾ ਲੱਗ ਜੂਗਾ। ਫਿਰ ਬੇਟਾ ਇੱਕ ਬਿੰਦੂ ਤੋਂ ਇੱਕ ਪਾਸੇ ਤੱਕ ਦੀ ਜਿਹੜੀ ਇੱਕ ਪਾਸੇ ਨੂੰ ਇੱਕ ਰੇਖਾ ਜਾਂਦੀ, ਉਹਦੇ ਮੂਹਰੇ ਆ ਤੀਰ ਦਾ ਨਿਸ਼ਾਨ ਬਣਿਆ ਹੁੰਦਾ, ਇਹਨੂੰ ਕਿਰਨ ਕਹਿੰਦੇ ਆ। ਕੀ ਕਹਿੰਦੇ ਆ? ਕਿਰਨ ਕਹਿੰਦੇ ਆ। ਬਸ ਬੇਟਾ ਇਹ ਬੇਸਿਕ ਗੱਲਾਂ ਚੇਤੇ ਰੱਖਣੀਆਂ ਤੁਸੀਂ, ਕਿਉਂਕਿ ਆਪਾਂ ਕੋਣਾਂ ਨਾਲ ਸੰਬੰਧਿਤ ਗੱਲ ਕਰਨ ਲੱਗੇ ਆ। ਤਾਂ ਪਹਿਲਾਂ ਬੇਟਾ ਆਪਾਂ ਇਹ ਚੈਪਟਰ ਕਰ ਚੁੱਕੇ ਆ, ਇਹ ਗੱਲਾਂ ਸਾਰੀਆਂ ਡਿਟੇਲ 'ਚ ਕਰ ਚੁੱਕੇ ਆ, ਠੀਕ ਹੈ। ਤੇ ਇਹ ਬੇਟਾ ਇਹ Test R14, ਇਹ ਮੁੱਢਲੀਆਂ ਗੱਲਾਂ ਆ, ਟੈਸਟ ਆਪਾਂ ਅੱਗੇ ਕਰਾਂਗੇ, ਠੀਕ ਹੈ ਬੇਟਾ। ਤਾਂ ਪਹਿਲਾ ਪੁਆਇੰਟ ਹੈਗਾ ਇਹਦੇ ਵਿੱਚ ਬੇਟਾ ਇਹ, ਕਿਉਂਕਿ ਥਿਓਰੈਟੀਕਲ ਪੋਰਸ਼ਨ ਆ, ਧਿਆਨ ਨਾਲ ਸਮਝੋ। ਕਹਿੰਦਾ ਦੋ ਕਿਰਨਾਂ ਦੇ ਵਿਚਕਾਰ ਦੇ ਰੋਟੇਸ਼ਨ ਨੂੰ ਕੋਣ ਕਿਹਾ ਜਾਂਦਾ ਹੈ। ਇਹਨਾਂ ਕਿਰਨਾਂ ਨੂੰ ਕੋਣ ਦੀਆਂ ਭੁਜਾਵਾਂ ਕਿਹਾ ਜਾਂਦਾ, ਜਿਨ੍ਹਾਂ ਦਾ ਇੱਕ ਸਾਂਝਾ ਅੰਤ ਬਿੰਦੂ ਹੁੰਦਾ ਹੈ, ਜਿਸ ਨੂੰ ਕੋਣ ਦਾ ਸਿਖਰ ਕਿਹਾ ਜਾਂਦਾ ਹੈ। ਤਾਂ ਬੇਟਾ ਆਹ ਦੋ ਕਿਰਨਾਂ ਹੋ ਗਈਆਂ, ਠੀਕ ਹੈ, ਕਿਹੜੀ? ਕਿਰਨ A ਤੇ ਕਿਰਨ B। ਕਿਰਨ OA ਕਹਿ ਸਕਦੇ ਹਾਂ, ਕਿਉਂਕਿ ਆਹ ਜਿਹੜਾ ਪੁਆਇੰਟ ਹੈ ਇਹਨੂੰ ਅੰਤ ਬਿੰਦੂ ਵੀ ਕਹਿ ਦਿੰਦੇ ਕਿਰਨ ਦਾ, ਤੇ ਜਿਹੜਾ ਸ਼ੁਰੂਆਤੀ ਬਿੰਦੂ ਵੀ ਕਹਿ ਦਿੰਦੇ ਆ, ਠੀਕ ਹੈ। ਤਾਂ ਇੱਕ ਪਾਸੇ ਤੋਂ ਦੂਜੇ ਪਾਸੇ ਵੱਲ ਨੂੰ ਆਹ ਦੋ ਕਿਰਨਾਂ ਜਿਨ੍ਹਾਂ ਦਾ ਸ਼ੁਰੂਆਤੀ ਬਿੰਦੂ ਇੱਕ ਆ, ਦੋ ਕਿਰਨਾਂ ਦੇ ਵਿਚਕਾਰ ਆ ਜਿਹੜੀ ਐਂਗੂਲਰ ਦੂਰੀ ਹੁੰਦੀ ਆ, ਠੀਕ ਹੈ, ਰੋਟੇਸ਼ਨ ਹੁੰਦੀ ਹੈ, ਇਹਨੂੰ ਕੋਣ ਕਿਹਾ ਜਾਂਦਾ ਹੈ, ਠੀਕ ਹੈ। ਤੇ ਜਿੱਥੋਂ ਇਹ ਕਿਰਨਾਂ ਸ਼ੁਰੂ ਹੁੰਦੀਆਂ ਜਾਂ ਕੋਣ ਦੇ ਜਿੱਥੋਂ ਦੋ ਭੁਜਾਵਾਂ ਆ ਕੇ ਇਕੱਠੀਆਂ ਹੁੰਦੀਆਂ, ਉਹਨੂੰ ਕੋਣ ਦਾ ਸਿਖਰ ਕਿਹਾ ਜਾਂਦਾ। ਇੱਕ ਪਾਸੇ ਨੂੰ ਜਿਹੜੀ ਰੇਖਾ ਜਾਂਦੀ ਉਹਨੂੰ ਕੋਣ ਦੀ ਭੁਜਾ ਕਿਹਾ ਜਾਂਦਾ ਹੈ, ਠੀਕ ਹੈ। ਤਾਂ ਮੇਰਾ ਖਿਆਲ ਹੈ ਬੇਟਾ ਗੱਲ ਪਤਾ ਲੱਗ ਗਈ। ਇਹ ਕੋਣ ਦੀ ਭੁਜਾ ਜਿਹੜੀ ਹੈਗੀ ਆ ਉਹ A ਹੈ, ਹੇਠਲੀ ਜਿਹੜੀ ਕੋਣ ਦੀ ਭੁਜਾ ਉਹ B ਹੈਗੀ ਹੈ, ਠੀਕ ਹੈ ਬੇਟਾ।
ਤਾਂ ਇੱਕ ਪਾਸੇ ਦੋ ਕਿਰਨਾਂ ਦੇ ਵਿਚਕਾਰਲੀ ਜਿਹੜਾ ਡਿਸਟੈਂਸ ਹੁੰਦਾ, ਉਹਨੂੰ ਕੀ ਕਿਹਾ ਜਾਂਦਾ? ਕੋਣ ਕਿਹਾ ਜਾਂਦਾ। ਐਂਗੂਲਰ ਡਿਸਟੈਂਸ ਨੂੰ ਕੋਣ ਕਿਹਾ ਜਾਂਦਾ। ਆਪਾਂ ਪਹਿਲਾਂ ਗੱਲ ਕੀਤੀ ਸੀ, ਚੱਕਰ 'ਚ ਪੂਰਾ 360 ਡਿਗਰੀ ਦਾ ਕੋਣ ਬਣਦਾ, ਉਹ ਆਪਾਂ ਡਿਟੇਲ 'ਚ ਗੱਲ ਕੀਤੀ। ਅੱਗੇ ਆਪਾਂ ਫੇਰ ਗੱਲ ਕਰਦੇ ਹਾਂ ਬੇਟਾ, ਠੀਕ ਹੈ। ਤਾਂ ਅੱਗੇ ਆ ਗਿਆ ਬੇਟਾ, ਹੁਣ ਆ ਗਿਆ ਕੋਣਾਂ ਦਾ ਵਰਗੀਕਰਨ। ਕੋਣਾਂ ਦਾ ਵਰਗੀਕਰਨ ਬੇਟਾ, ਨਿਊਨ ਕੋਣ, ਮੈਂ ਬੇਟਾ ਤੁਹਾਨੂੰ ਅੱਗੇ ਵੀ ਗੱਲ ਦੱਸੀ ਸੀਗੀ ਵੀ ਇੱਕ ਚੱਕਰ ਦੇ ਵਿੱਚ ਕੁੱਲ ਬੇਟਾ, ਮੰਨ ਲਓ ਆਹ ਚੱਕਰ ਦੇ ਵਿੱਚ ਕੁੱਲ ਜਿਹੜਾ ਬੇਟਾ ਕੋਣ 360 ਡਿਗਰੀ ਦਾ ਬਣਦਾ। ਕਿੰਨੇ ਡਿਗਰੀ ਦਾ ਬਣਦਾ? 360 ਡਿਗਰੀ ਦਾ। ਇੱਥੋਂ ਤੋਂ ਲੈ ਕੇ ਇੱਥੋਂ ਤੱਕ 90 ਡਿਗਰੀ ਦਾ ਪੋਰਸ਼ਨ ਹੁੰਦਾ, 90 ਡਿਗਰੀ ਦਾ ਹੀ ਆਹ ਪੋਰਸ਼ਨ ਹੁੰਦਾ ਬੇਟਾ, 90 ਦਾ ਹੀ ਆਹ ਪੋਰਸ਼ਨ ਹੁੰਦਾ ਤੇ 90 ਡਿਗਰੀ ਦਾ ਹੀ ਆਹ ਪੋਰਸ਼ਨ ਹੁੰਦਾ, ਠੀਕ ਹੈ। ਅੱਗੋਂ ਹੁਣ ਪੁੱਤ ਕੋਣਾਂ ਦੀਆਂ ਕਿਸਮਾਂ ਦੇ ਬਾਰੇ ਗੱਲ ਜਿਹੜੀ ਉਹ ਕਰਦਾ ਪਿਆ ਆ, ਆਪਾਂ ਧਿਆਨ ਦੇ ਨਾਲ ਸਿੱਖਾਂਗੇ। ਇਹ ਧਿਆਨ ਰੱਖਣਾ ਤੁਸੀਂ, ਚੱਕਰ 'ਚ ਕੋਣ 360 ਡਿਗਰੀ ਦਾ। ਬਸ ਬੇਟਾ, ਇਹ 360 ਡਿਗਰੀ ਦੇ ਜੋੜ ਤੋੜ ਦੇ ਸਵਾਲ ਹੈ, ਇਦੂੰ ਔਖਾ ਕੰਮ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆ ਜਾਂਦਾ ਬੇਟਾ ਨਿਊਨ ਕੋਣ, ਜਿਸ ਦਾ ਮਾਪ 0 ਡਿਗਰੀ ਤੋਂ 90 ਡਿਗਰੀ ਦੇ ਵਿਚਕਾਰ ਹੁੰਦਾ, ਉਸ ਕੋਣ ਨੂੰ ਨਿਊਨ ਕੋਣ ਕਿਹਾ ਜਾਂਦਾ। ਤੁਸੀਂ ਕਲਾਸ ਦੇ ਵਿੱਚ ਗੱਲ ਕੀਤੀ ਹੋਊਗੀ। ਤਾਂ ਬੇਟਾ, ਜਿਹੜੇ ਕੋਣ ਦਾ ਮਾਪ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਇਹਦੇ ਵਿੱਚ ਵਿੱਚ ਹੁੰਦਾ, ਉਹਨੂੰ ਅਸੀਂ ਸਾਰਿਆਂ ਨੂੰ ਹੀ ਕੀ ਕਹਿੰਦੇ ਆ? ਨਿਊਨ ਕੋਣ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਮਕੋਣ। ਸਮਕੋਣ ਕਹਿੰਦਾ ਉਹ ਕੋਣ ਜਿਸ ਦਾ ਮਾਪ ਬਿਲਕੁਲ 90 ਡਿਗਰੀ ਹੁੰਦਾ ਹੈ, ਠੀਕ ਆ, ਉਹਨੂੰ ਸਮਕੋਣ ਕਿਹਾ ਜਾਂਦਾ। ਤਾਂ ਬੇਟਾ, ਆਹ ਜਦੋਂ ਇੱਕ ਰੇਖਾ ਦੂਜੀ ਰੇਖਾ ਦੇ ਉੱਤੇ ਬਿਲਕੁਲ ਲੰਬਾਤਮਕ ਰੂਪ ਵਿੱਚ ਹੁੰਦੀ ਹੈ, ਤਾਂ ਇਹਨੂੰ ਸਮਕੋਣ ਕਿਹਾ ਜਾਂਦਾ ਹੈ, ਠੀਕ ਹੈ ਬੇਟਾ। ਤਾਂ 90 ਡਿਗਰੀ ਦੇ ਕੋਣ ਨੂੰ ਕੀ ਕਿਹਾ ਜਾਂਦਾ? ਸਮਕੋਣ। ਅੱਗੇ ਆ ਗਿਆ ਬੇਟਾ ਅਧਿਕ ਕੋਣ। ਤਾਂ ਅਧਿਕ ਕੋਣ ਬੇਟਾ, ਜਦੋਂ ਕੋਣ 90 ਡਿਗਰੀ ਤੋਂ ਅੱਗੇ ਚੱਲ ਪੈਂਦਾ, ਇੱਥੋਂ ਸ਼ੁਰੂ ਹੋ ਕੇ 90 ਤੋਂ ਅੱਗੇ ਇੱਥੋਂ 180 ਤੱਕ, ਮਤਲਬ 180 ਤੋਂ ਘੱਟ ਹੋਵੇ, 0 ਤੋਂ ਵੱਧ, 90 ਤੋਂ ਵੱਧ ਬੇਟਾ, ਫਿਰ ਸੁਣ ਲਓ, 90 ਤੋਂ ਵੱਧ, 0 ਤੋਂ 90 ਤੱਕ ਦੇ ਵਿੱਚ ਵਿੱਚ ਜਿਹੜਾ ਨਿਊਨ ਕੋਣ, 90 ਤੱਕ ਨੂੰ ਅਸੀਂ ਸਮਕੋਣ ਕਹਿੰਦੇ ਆ। 90 ਤੋਂ ਵੱਧ ਹੋਵੇ, 180 ਤੋਂ ਘੱਟ ਹੋਵੇ, ਤਾਂ ਉਹਨੂੰ ਅਸੀਂ ਕਿਹੜਾ ਕੋਣ ਕਹਿੰਦੇ ਆ? ਅਧਿਕ ਕੋਣ। ਕਿਹੜਾ ਕੋਣ ਕਹਿੰਦੇ ਆ? ਅਧਿਕ ਕੋਣ। ਉਹ ਕੋਣ ਜਿਸ ਦਾ ਮਾਪ 90 ਅਤੇ 180 ਡਿਗਰੀ ਦੇ ਵਿਚਕਾਰ ਹੁੰਦਾ, ਉਹਨੂੰ ਕੀ ਕਹਿੰਦੇ ਆ? ਅਧਿਕ ਕੋਣ ਕਹਿੰਦੇ ਆ। ਵੀ 90 ਤੋਂ ਵੱਡਾ ਹੁੰਦਾ, 180 ਤੋਂ ਛੋਟਾ ਹੁੰਦਾ ਹੈ, ਠੀਕ ਹੈ। ਅੱਗੇ ਆ ਗਿਆ ਬੇਟਾ ਸਰਲ ਕੋਣ। ਸਰਲ ਕੋਣ ਬੇਟਾ, ਇੱਕ ਕੋਣ ਜਿਸ ਦਾ ਮਾਪ 180 ਡਿਗਰੀ ਹੈ ਨੂੰ ਸਰਲ ਕੋਣ ਕਿਹਾ ਜਾਂਦਾ ਹੈ। ਸਰਲ ਕੋਣ ਬੇਟਾ ਇਹਨੂੰ ਤਾਂ ਕਿਹਾ ਜਾਂਦਾ ਕਿਉਂਕਿ ਇਹ ਸਰਲ ਰੇਖਾ ਦੇ ਉੱਤੇ ਸਥਿਤ ਹੁੰਦਾ। ਤਾਂ ਬੇਟਾ ਆਹ ਦੇਖੋ, ਜਦੋਂ ਆਹ ਸਿੱਧੀ ਰੇਖਾ ਦੇ ਉੱਤੇ ਜਿਹੜਾ ਕੋਣ ਬਣਦਾ ਪਿਆ, ਇਹ 180 ਡਿਗਰੀ ਦਾ ਬਣਦਾ। ਇਸੇ ਕਰਕੇ 190 ਦਾ ਪੋਰਸ਼ਨ ਆਹ ਤੇ 90 ਦਾ ਆਹ, ਇਸ ਕਰਕੇ ਇਹਨੂੰ ਸਰਲ ਕੋਣ ਵੀ ਕਿਹਾ ਜਾਂਦਾ ਕਿਉਂਕਿ ਇਹ ਸਰਲ ਰੇਖਾ ਦੇ ਉੱਤੇ ਬਣਦਾ ਹੈ, ਠੀਕ ਹੈ ਬੇਟਾ।
ਅੱਗੇ ਆ ਗਿਆ ਬੇਟਾ ਵਡੇਰਾ ਕੋਣ ਜਾਂ ਬਰਹਿਸਤ ਕੋਣ। ਤਾਂ ਬੇਟਾ, ਬਰਹਿਸਤ ਕੋਣ ਕਿਹਨੂੰ ਕਹਿੰਦੇ ਆ? ਜਦੋਂ ਜਿਹੜਾ ਕੋਣ 180 ਡਿਗਰੀ ਤੋਂ ਅੱਗੇ ਚੱਲਦਾ ਆ, ਇੱਥੋਂ ਅੱਗੇ ਚੱਲਦਾ, 180 ਤੋਂ ਲੈ ਕੇ 360 ਡਿਗਰੀ ਦੇ ਵਿੱਚ ਵਿੱਚ ਜਿਹੜਾ ਕੋਣ ਹੁੰਦਾ ਆ, ਉਹਨੂੰ ਅਸੀਂ ਵਡੇਰਾ ਕੋਣ ਕਹਿੰਦੇ ਆ ਜਾਂ ਬਰਹਿਸਤ ਕੋਣ ਵੀ ਕਹਿੰਦੇ ਆ। ਗੱਲ ਸਮਝ ਲੱਗ ਗਈ ਬੇਟਾ? ਤਾਂ 180 ਤੋਂ 360 ਦੇ ਵਿੱਚ ਵਿੱਚ ਆ ਜਿਹੜਾ ਕੋਣ ਆ, ਇਹਨੂੰ ਕੀ ਕਹਿੰਦੇ ਆ? ਬਰਹਿਸਤ ਕੋਣ ਜਾਂ ਵਡੇਰਾ ਕੋਣ। 360 ਤੋਂ ਘੱਟ ਤੇ 180 ਤੋਂ ਵੱਧ ਹੋਊਗਾ ਇਹ ਬੇਟਾ, ਠੀਕ ਹੈ। ਤਾਂ ਅੱਗੇ ਬੇਟਾ, ਸੰਪੂਰਨ ਕੋਣ ਜਾਂ ਪੂਰਨ ਕੋਣ ਕਿਹਨੂੰ ਕਹਿੰਦੇ ਆ? ਜਿਹੜੇ ਕੋਣ ਦਾ ਮਾਪ 360 ਡਿਗਰੀ ਹੁੰਦਾ, ਉਹਨੂੰ ਪੂਰਨ ਕੋਣ ਕਿਹਾ ਜਾਂਦਾ। ਜਦੋਂ ਬੇਟਾ ਇਹ ਪੂਰਾ ਚੱਕਰ ਪੂਰਾ ਹੋ ਜਾਂਦਾ, ਤਾਂ ਅਸੀਂ ਕਹਿੰਦੇ 360 ਡਿਗਰੀ ਦਾ ਕੋਣ ਬਣ ਗਿਆ, ਜਿਹਨੂੰ ਪੂਰਨ ਕੋਣ ਕਿਹਾ ਜਾਂਦਾ। ਆ ਚੱਕਰ ਬੇਟਾ ਜਦੋਂ ਪੂਰਾ ਹੋ ਗਿਆ 360 ਦਾ, ਤਾਂ ਇਹਨੂੰ ਪੂਰਨ ਕੋਣ ਕਹਿੰਦੇ ਆ। ਇਹਦੇ 'ਚ 90 90 ਡਿਗਰੀ ਦੇ ਚਾਰ ਕੋਣ ਹੁੰਦੇ, 9 ਚੌਕਾ 36, 360 ਡਿਗਰੀ, ਠੀਕ ਹੈ ਬੇਟਾ। ਤਾਂ ਬੇਟਾ, ਹੁਣ ਤੁਹਾਨੂੰ ਕੋਣਾਂ ਦੀਆਂ ਕਿਸਮਾਂ ਵੀ ਪਤਾ ਲੱਗ ਗਈਆਂ। ਤੇ ਅਗਲੇ ਬੇਟਾ, ਇਹ ਬੇਟਾ ਤੁਸੀਂ ਧਿਆਨ ਦੇ ਨਾਲ ਇਹਨੂੰ ਵਾਰ-ਵਾਰ ਸੁਣ ਲਓ, ਇਸ ਵੀਡੀਓ ਨੂੰ ਵਾਰ-ਵਾਰ ਦੇਖ ਲਓ, ਤਾਂ ਜੋ ਤੁਹਾਨੂੰ ਹਰ ਗੱਲ ਹੈ ਜਿਹੜੀ ਕਲੀਅਰ ਹੋ ਜਾਵੇ। ਅੱਗੇ ਜਦੋਂ ਆਪਾਂ ਸਵਾਲ ਕਰਾਂਗੇ, ਗੱਲਾਂ ਹੋਰ ਕਲੀਅਰ ਹੋ ਜਾਣਗੀਆਂ। ਅਗਲੇ ਜਿਹੜੇ ਬੇਟਾ ਇਹਦੇ ਪੁਆਇੰਟ ਆ, ਉਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।